ਜੀ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਇਹ ਮੀਟਿੰਗ ਕੀਤੀ ਸੀ ਇਸ ਮੀਟਿੰਗ ਦਾ ਸਾਡਾ ਇੱਕੋ ਹੀ ਏਜੰਡਾ ਹੁੰਦਾ ਕਿ ਜੋ ਸਮੂਹ ਵਰਕਰ ਅਹੁਦੇਦਾਰ ਸਹਿਬਾਨ ਲੀਡਰ ਸਹਿਬਾਨ ਕਾਉਂਸਲਰ ਸਹਿਬਾਨ ਜਾਂ ਸਾਹਬਾ ਅਹੁਦੇਦਾਰ ਸਹਿਬਾਨ ਉਹ ਸਾਰੇ ਨਾਲ ਬਿਲਕੁਲ ਪਾਰਟੀ ਦੀ ਚੜ੍ਹਦੀ ਕਲਾ ਵਾਸਤੇ ਵੱਧ ਚੜ੍ਹ ਕੇ ਅਸੀਂ ਕੰਮ ਕਰ ਸਕੀਏ ਸਮੁੱਚੀ ਰਹਿ ਕਰ ਸਕੀਏ ਇਹਦੇ ਵਿੱਚ ਇਹ ਵੀ ਦੱਸਣਾ ਬਹੁਤ ਜ਼ਰੂਰੀ ਸੀ ਕਿ ਕਾਂਗਰਸ ਪਾਰਟੀ ਨੇ ਕਾਂਗਰਸ ਪਾਰਟੀ ਨੂੰ ਇੰਪਰੂਵਮੈਂਟ ਟਰਸਟ ਵੱਲੋਂ 3 ਸਾਲ ਪਹਿਲਾਂ ਜਗਾ ਲੋਟ ਰਿਸੀ 1500 78 ਗਾਚ ਸੀਸੀਆਈ ਦਫਤਰ ਕਮਲਾ ਨਹਿਰੂ ਦੇ ਨਾਮ ਉਹਦੇ ਪੈਸੇ ਨਹੀਂ ਭਰੇ ਗਏ ਸੀ ਤਾਂ ਸਤਾਰ ਮਹਿੰਦਰ ਸਿੰਘ ਰਾਜਾ ਵੜਿੰਗ ਜੀ ਨੇ ਉਹਨਾਂ ਦੀ ਰਹਿਨਮਾਈ 'ਚ ਉਹਨਾਂ ਦੇ ਜ਼ੋਰ ਜਮਾਇਸ਼ ਨਾਲ ਅਸੀਂ ਉਹ ਪੈਸੇ ਵੀ ਇੰਪਰੂਵਮੈਂਟ ਟਰਸਟ ਦਿੰਨੀ ਕਾਂਗਰਸ ਪਾਰਟੀ ਦੀ ਜਗਾ ਵਸਤੇ ਭਰਤੇ ਅਸੀਂ ਇੰਪਰੂਵਮੈਂਟ ਟਰਸਟ ਨੂੰ ਲੈਟਰ ਵੀ ਲਿਖਤਾ ਵੀ ਸਾਨੂੰ ਪੋਜੈਸ਼ਨ ਵੀ ਦੇ ਦਿਓ ਤੇ ਸਾਡੀ ਉਹਦੀ ਡਿਜੀਟਲ ਡਿਮਾਰਕੇਸ਼ਨ ਵੀ ਕਰ ਦਿਓ ਕਿਉਂਕਿ ਡਿਜੀਟਲ ਡਿਮਾਰਕੇਸ਼ਨ ਦਾ ਮਕਸਦ ਇਹ ਸੀ ਕਿ ਜੇ ਜਗ੍ਹਾ ਘੱਟ ਜਾਂ ਵੱਧ ਹੈ ਤਾਂ ਪੈਸੇ ਉਹਦੇ ਮੁਤਾਬਕ ਅਰੇਂਜ ਹੋ ਜਾਣ ਤਾਂ ਉਹਨਾਂ ਨੇ ਵੀ ਸਾਨੂੰ ਬਹੁਤ ਅਸ਼ੋਰੈਂਸ ਦਿੱਤੀ ਹੈ ਇਹ ਸਾਡੀ ਜਿਹੜੀ ਜ਼ਿੰਦਗੀ ਚ ਕਾਂਗਰਸ ਪਾਰਟੀ ਦਾ ਦਫ਼ਤਰ ਸੀ ਉਹ ਬੜਾ ਛੋਟਾ ਸੀਗਾ ਪੁਰਾਣਾ 50 60 ਸਾਲ ਤੋਂ ਸੀ ਇੱਥੇ ਬੈਠੇ ਸੀ ਉਹਨਾਂ ਅਸੀਂ ਖੁੱਲੇ ਥਾਂ 'ਚ ਦਫ਼ਤਰ ਬਣਾਉਣ ਚਾਹ ਰਹੇ ਹਾਂ ਦੂਜੀ ਗੱਲ ਜਿਹੜਾ ਸਾਡਾ ਇਹ ਦਫ਼ਤਰ ਹੈ ਇਹਦੇ ਵੀ ਅਸੀਂ ਸਾਰੇ ਕਾਗਜ਼ ਤਕਰੀਬਨ ਚਾਹੇ ਪ੍ਰਾਪਰਟੀ ਟੈਕਸ ਹੈ ਚਾਹੇ ਹਾਊਸ ਟੈਕਸ ਹੈ ਚਾਹੇ ਜਮ੍ਹਾਂ ਬੰਦੀ ਹੈ ਚਾਹੇ ਇਹਦੀ ਮੰਤੀ ਸੀ ਇਹ ਜਗਾ 227.23 ਗਜ ਹੈ ਇਹਦੇ ਕੋਈ ਰਿਕਾਰਡ ਸੀ ਉਹ ਅਸੀਂ ਸਾਰੇ ਉਪਲਬਧ ਕਰਾਲੇ ਸਾਡੇ ਕੋਲੇ ਸਾਰਾ ਰਿਕਾਰਡ ਅੱਜ હાજર ਹੈ ਇਸ ਦਫਤਰ ਦੀ ਜਾਇਦਾਦ ਦੇ ਸੰਬੰਧੀ ਜੋ ਵੀ ਸਾਡਾ ਕਾਂਗਰਸ ਪਾਰਟੀ ਦਾ ਧੰਦਾ ਸੀ ਤੀਸਰੀ ਗੱਲ ਜਿਹੜੀ ਅਹਿਮ ਗੱਲ ਅੱਜ ਦੀ ਕਿ ਕੁਝ ਲੋਕ ਕਾਂਗਰਸ ਪਾਰਟੀ ਦੇ ਕੌਂਸਲਰਾਂ ਤੇ ਦੋਸ਼ ਲਾਉਂਦੇ ਆ ਵੀ ਕਾਂਗਰਸ ਪਾਰਟੀ ਦੇ ਕੌਂਸਲਰ ਵਿਕਣ ਮੈਂ ਉਹਨਾਂ ਦੀ ਗੱਲ ਦਾ ਬਹੁਤ ਸਖਤੀ ਨਾਲ ਖੰਡਨ ਕਰਦਾ ਹਾਂ ਕਾਂਗਰਸ ਪਾਰਟੀ ਦੇ ਕਾਉਂਸਲਰ ਅੱਜ ਤੱਕ ਕਿਸੇ ਦੇ ਚਾਹ ਦੇ ਕੱਪ ਦੇ ਵੀ ਦਬਾਧਾਰ ਨਹੀਂ ਹੈ ਜਦੋਂ ਪਿੱਛੇ ਉਦੋਂ ਦੀ ਮੇਅਰ ਲਾਉਣ ਵਾਸਤੇ ਮਸਲਾ ਚੱਲਿਆ ਸੀ ਉਦੋਂ ਵੀ ਕਾਂਗਰਸ ਪਾਰਟੀ ਦੇ ਕਾਉਂਸਲਰ ਸਹਿਬਾਨ ਨੂੰ ਬਹੁਤ ਖਰੀਦਣ ਦੀ ਕੋਸ਼ਿਸ਼ ਕੀਤੀ ਗਈ ਪਰ ਉਹਨਾਂ ਨੇ ਇੱਕ ਜੁੱਟ ਹੋ ਕੇ ਕਾਂਗਰਸ ਪਾਰਟੀ ਦੇ ਪੰਜੇ ਤੇ ਸਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੀ ਗੱਲ ਤੇ ਪਹਿਰਾ ਦਿੰਦੇ ਹੋਏ ਉਦੋਂ ਦੀ ਜੋ ਮੇਅਰ ਸਨ ਉਹਨਾਂ ਨੂੰ ਲਾਉਣ ਵਾਸਤੇ ਇੱਕਜੁੱਟ ਹੋ ਕੇ ਕੰਮ ਕੀਤਾ ਇਹ ਸ਼ਰਾਰਤ ਕਿੱਥੋਂ ਚੱਲਦੀ ਕਾਂਗਰਸ ਪਾਰਟੀ ਵੀ ਟੀਕਾ ਉਹਨਾਂ ਕਸ਼ਟੇ ਹੋਇਆ ਚ ਵੀ ਕੁਝ ਕਾਉਂਸਲਰ ਬਹੁਤ ਜ਼ਿਆਦਾ ਸ਼ਰਾਰਤੀ ਹੈ ਉਹ ਬੱਕਰੀ ਦੀ ਖੱਲ 'ਚ ਭੇੜੀਏ ਦਾ ਰੂਪ ਅਦਾ ਕਰ ਰਹੇ ਹੈ ਕਾਉਂਸਲਰਸ ਦੇ ਵਿੱਚ ਉਹ ਕਾਂਗਰਸੀ ਨਹੀਂ ਹਨ ਚਾਣ ਬੁੱਝ ਕੇ ਉਹ ਕਹਿਣਗੇ ਅਸੀਂ ਤਾਂ ਜੀ ਕਾਂਗਰਸ ਨਾਲ ਆ ਅਸੀਂ ਤਾਂ ਕਾਂਗਰਸ ਨਾਲ ਆ ਪਰ ਜਦੋਂ ਧਰਮਕੋਟ ਦੀ ਚੋਣ ਹੁੰਦੀ ਆ ਉਦੋਂ ਬੀਜੇਪੀ ਦੇ ਪੰਜੇ ਦੇ ਕਮਲ ਦੇ ਫੁੱਲ ਦੇ ਨੀਚੇ ਜਾ ਕੇ ਵੋਟਾਂ ਮੰਗਦੇ ਆ ਤੇ ਹੁਣ ਵੀ ਮੈਂ ਤੁਹਾਨੂੰ ਯਕੀਨ ਦਿਵਾ ਦਿੰਨਾ ਉਹੀ ਕੌਂਸਲਰ ਜਿਹੜੇ ਇੱਥੇ ਡਰਾਮੇ ਕਰਦੇ ਆ ਵੀ ਅਸੀਂ ਕਾਂਗਰਸ ਪਾਰਟੀ ਦੇ ਨਾਲ ਆ ਉਹ ਤੁਹਾਨੂੰ ਮੈਂ ਗਿੱਦੜ ਵੇਹੇ ਵੀ ਬੀਜੇਪੀ ਦੀਆਂ ਵੋਟਾਂ ਮੰਗਦੇ ਦਿਖਾ ਦੂ ਦਿਨ ਪਾਲੀ ਦੂਰ ਨਹੀਂ ਹੈ ਉਹ ਕੌਂਸਲਰ ਸਾਡੇ ਦਫ਼ਤਰਾਂ 'ਚ ਸਾਡੇ ਅਹੁਦੇਦਾਰਾਂ ਦੇ ਦਫ਼ਤਰਾਂ 'ਚ ਬਹਿ ਕੇ ਜਹਾਂ ਪੀ ਕੇ ਰੋਟੀ ਖਾ ਕੇ ਸਮੋਸੇ ਖਾਣ ਦਾ ਮਕਸਦ ਇਹ ਨਹੀਂ ਕਿ ਖਾਣ ਦਾ ਹੁੰਦਾ ਉਥੇ ਨਾਲ ਤੇ ਦਾਗ ਲਾਉਂਦੇ ਆ ਉਹ ਆਪਦੀਆਂ ਗੱਲਾਂ ਤੋਂ ਗਨੇ ਜਾਣ ਉਹਨਾਂ ਨੇ ਉਦੋਂ ਵੀ ਕੋਸ਼ਿਸ਼ ਕੀਤੀ ਸੀ ਕਾਉਂਸਲਰਾਂ ਨੂੰ ਖਰੀਦਣ ਦੀ ਪਰ ਕਾਂਗਰਸ ਪਾਰਟੀ ਦਾ ਇੱਕ ਇੱਕ ਕਾਉਂਸਲਰ ਕਾਂਗਰਸ ਪਾਰਟੀ ਦੇ ਪੰਚੇ ਦੇ niche ਕੰਮ ਕਰਨ ਵਾਸਤੇ ਤਿਆਰ ਹੈ ਔਰ ਮੈਂ ਤੁਹਾਨੂੰ ਯਕੀਨ ਦਿਵਾਉਣਾ ਰੱਬ ਮਾਨਣਾ ਕਰਾਵੇ ਜੇ ਬੰਦਿਆਂ ਦੇ ਸਾਰੇ ਹੋਇਆ ਤਾਂ ਸਾਨੂੰ ਨੋਹਾ ਨਾਲ ਕੋਈ ਪੱਟਣ ਦੀ ਅਦਾਬੀ ਆਉਂਦੀ ਹੈ ਤਾਂ ਜੇ ਰੱਬ ਨੇ ਚਾਇਆ ਤਾਂ ਕਾਂਗਰਸ ਪਾਰਟੀ ਕੋਲੇ ਅੱਜ ਤਕਰੀਬਨ 27-28 ਕਾਉਂਸਲਰ ਨੇ 27-28 27 ਦੇ 27-28 ਦੇ 28 ਥੋੜੇ ਕੈਮਰਾ ਮੁਰੇ ਬੱਸ ਵਿੱਚ ਅਸੀਂ ਲੈ ਕੇ ਜਾਵਾਂਗੇ ਔਰ ਬੱਸ ਤੇ ਲਿਆ ਕੇ ਇੱਕ ਮੋਰੀ ਟਪਾ ਕੇ ਮੇਅਰ ਕਾਂਗਰਸ ਪਾਰਟੀ ਦਾ ਬਣੂਗਾ ਫਿਰਦੇ ਆ ਜਿਹੜੇ ਪਾਰਟੀ ਚੋਂ ਕੱਟੇ ਵਿਧ ਜਿਹੜੇ ਕਾਂਗਰਸ ਪਾਰਟੀ ਚੋਂ ਦਾ ਰਾਗ ਲਾਪਦੇ ਆ ਉਹਨਾਂ ਬਾਰੇ ਮੈਂ ਸਾਡੇ ਕਾਉਂਸਲਰ ਵੀਰਾਂ ਨੂੰ ਵੀ ਕਹਿ ਦੇਣਾ ਚਾਹੁੰਦਾ ਕਿ ਤੁਸੀਂ ਆਪਦੇ ਨੀਤੀ ਸਬੰਧ ਰੱਖੋ ਤੁਸੀਂ ਇਹਨਾਂ ਨਾਲ ਵਰਤਦੇ ਰਹੋ ਕਿਤੇ ਇਹ ਨਾ ਹੋਵੇ ਇਹਨਾਂ ਦੋਨਾਂ ਤਿੰਨਾਂ ਦੇ ਕਰਕੇ ਬਾਕੀ ਕਾਉਂਸਲਰ ਤੁਹਾਡੇ ਖਿਲਾਫ ਹੋ ਜਾਣ ਤੇ ਤੁਹਾਡੇ ਨਾਲ ਕਾਂਗਰਸ ਪਾਰਟੀ ਦੀ ਮੀਟਿੰਗ 'ਚ ਪਹਿਰਾ ਨਾ ਦੇਣ ਤੇ ਕਿਸੇ 90 ਬੰਦੇ ਨੂੰ ਕਾਂਗਰਸ ਪਾਰਟੀ ਦੀ ਚੋਣ ਵਸਤੇ ਉਹ ਮੂਹਰੇ ਲਿਆਉਣ ਤੁਸੀਂ ਨੀਤੀ ਸਬੰਧ ਰੱਖੋ ਉਹਨਾਂ ਦੇ ਘਰਾਂ 'ਚ ਜਾਓ ਤੁਸੀਂ ਆਪਦਾ ਜੋ ਮਰਜ਼ੀ ਕਰੋ ਪਰ ਜਿਹੜਾ ਬੰਦਾ ਕਾਂਗਰਸ ਪਾਰਟੀ ਦੇ ਖਿਲਾਫ ਚੱਲੂਗਾ ਉਹਦੇ ਵਾਸਤੇ ਕਾਂਗਰਸ ਪਾਰਟੀ ਅਗਰ ਉਹ ਕਾਂਗਰਸ ਪਾਰਟੀ ਦੇ ਵਿੱਚ ਹੈ ਕਾਂਗਰਸ ਪਾਰਟੀ ਉਹਨੂੰ ਨੋਟਿਸ ਦੇ ਕੇ ਸ਼ਕਤੀ ਨਾਲ ਨਚੂਟੂਗੀ ਕਾਂਗਰਸ ਪਾਰਟੀ ਆਪਦੇ ਦਮ ਤੇ ਮੇਅਰ ਬਣਾਉਣ ਦੀ ਯੋਗਤਾ ਰੱਖਦੀ ਹੈ ਅਜਿਹੇ ਬੰਦੇ ਆਪ ਦੀ ਇਨ੍ਹਾਂ ਗੱਲਾਂ ਤੋਂ ਗ੍ਰੇਜ ਕਰਨ ਔਰ ਇਦੋਂ ਬਾਅਦ 17 ਤਰੀਕ ਨੂੰ ਅਸੀਂ ਡੀਐਸਪੀ ਤੇ ਐਸਟੀਐਮ ਉਹਨਾਂ ਤੇ ਸਫਤਰਾ ਮੁਰੇ ਸਾਡੇ ਬਲੋਕਾਂ ਦੇ ਪ੍ਰਧਾਨ ਸਹਿਬਾਨ ਦੀ ਰੈਨਮਾਈਂ ਅਸੀਂ ਲਾਅ ਐਂਡ ਆਰਡਰ ਦੀ ਸਿਚੁਏਸ਼ਨ ਦੇ ਪ੍ਰਤੀ ਪੰਜਾਬ ਪ੍ਰਦੇਸ਼ ਦੇ ਹੁਕਮਾਂ ਦੇ ਨਾਲ ਅਸੀਂ 17 ਤਰੀਕ ਨੂੰ ਧਰਨੇ 10 ਵਜੇ ਤੋਂ 1 ਵਜੇ ਤੱਕ ਦੇਨੇ ਆ ਮੇਰੀ ਸਮੁੱਚੀ ਕਾਂਗਰਸ ਪਾਰਟੀ ਦੀ ਦਰਜਾ ਬਦਰਜਾ ਲੀਡਰਸ਼ਿਪ ਕਾਉਂਸਲਰ ਸਹਿਬਾਨ ਅਹੁਦੇਦਾਰगण ਵਿੰਕਾਂ ਦੇ ਪ੍ਰਧਾਨ ਅਹੁਦੇਦਾਰगण ਦੇ ਚ 10 ਵਜੇ ਤੋਂ 1 ਵਜੇ ਤੱਕ ਜੂਰ ਪਹੁੰਚਣ ਦੀ ਖੇਚਲ ਪੂਰੇ ਪੰਜਾਬ ਚ ਐਸਡੀਐਮ ਤੇ ਡੀਐਸਪੀ ਲੈਵਲਸ ਤੇ ਬਲੌਕ ਪ੍ਰਧਾਨ ਸਾਹਿਬਾਨ ਲੋ ਐਂਡ ਆਰਡਰ ਦੀ ਸਥਿਤੀ ਦੇ ਖਿਲਾਫ ਹੁਣ ਤੁਸੀਂ ਦੇਖੋ ਕੱਲ ਚੰਡੀਗੜ੍ਹ ਪੰਪ ਸਿੱਟ ਇੱਥੇ ਬਿਓ ਪੁੱਤ ਨੇ ਮਾਰਦੇ ਆਪਸ ਚ ਮਾਰਦੇ ਮੁਕਸਰ ਮਾਰਦੇ ਥਾਂ ਥਾਂ ਤੇ ਲੜਾਈਆਂ ਥਾਂ ਥਾਂ ਤੇ ਕਤਲੇਆਮ ਗੋਲੀਆਂ ਚੱਲਦੀ ਜਾਂਦੀਆਂ ਜਵਾਕ ਚੱਕੀ ਜਾਂਦੇ ਆ ਨਸ਼ਾ ਵੇਥਾ ਵਿਕੀ ਜਾਂਦਾ ਕਤਲੇਆਮ ਹੋਈ ਜਾਂਦਾ ਤੁਹਾਨੂੰ ਕੀ ਨਹੀਂ ਤਾਂ ਲੋ ਐਂਡ ਆਰਡਰ ਦੀ ਸਿਚੁਏਸ਼ਨ ਨੂੰ ਅਸੀਂ ਪੰਜਾਬ ਸਰਕਾਰ ਦੇ ਖਿਲਾਫ ਆਪਣੀ ਆਵਾਜ਼ ਉਠਾ ਸਕਦੇ ਹਾਂ ਅਸੀਂ ਆਪ ਦਾ ਕਾਂਗਰਸ ਪਾਰਟੀ ਵਿਰੋਧੀ ਧਿਰ ਹੋਣ ਦੇ ਨਾਤੇ ਆਪ ਦਾ ਪੂਰਾ ਪ੍ਰਦਰਸ਼ਨ ਕਰਕੇ ਪੂਰੇ ਸ਼ਬੇ ਸਤਾਰ ਅਮਰਿੰਦਰ ਸਿੰਘ ਰਾਜਾ ਵਰਿੰਗ ਜੀ ਦੀ ਰਹਿਨਮਤੀ ਚ ਇਹ ਪ੍ਰੋਜੈਕਟ ਪ੍ਰੋਗਰਾਮ ਨੇ ਚਲਿਆ ਜੀ ਮੇਅਰ ਦੀ ਚੋਣਤਾ ਕਮਿਸ਼ਨਰ ਨਗਰ ਨਿਗਮ ਤੇ ਸਰਕਾਰ ਦੇ ਸਾਰੇ ਹੁੰਦਾ ਸੁਣਨ ਚ ਆਇਆ ਕਿ ਕਮਿਸ਼ਨਰ ਸਾਹਿਬ ਨੇ ਸਰਕਾਰ ਨੂੰ ਚਿੱਠੀ ਲਿਖਤੀ ਤਰੀਕਬ ਵਿਰਸਤੇ ਇਹ ਉਹਨਾਂ ਦਾ ਅੰਦਰੂਨੀ ਮਸਲਾ ਹੈ ਪਰ ਉਮੀਦ ਹੈ ਵਿਚ ਇਹ ਚਿੱਠੀ ਲਿਖੀ ਦਾ ਫੈਸਲਾ ਵੀ ਛੇਤੀ ਹੋਊਗਾ ਜਿਆਦਾ ਚਿਰ ਲਮਕਾਇਆ ਨਹੀਂ ਜਾ ਸਕਦਾ ਜੇ ਅਗਰ ਜਿਆਦਾ ਚਿਰ ਲਮਕਾਉਣਗੇ ਫਿਰ ਅਸੀਂ ਹਾਈ ਕੋਰਟ ਚਲੇ ਜਾਵਾਂਗੇ ਜਿਹੜੇ ਅਸੀਂ ਕੱਡੇ ਵਿਆ ਕਾਉਂਸਲਰ ਉਹ ਕਾਉਂਸਲਰ ਕੱਡੇ ਵਿਆ ਜਾਨ ਬੁਝ ਕੇ ਡਰਾਮੇ ਕਰਦੇ ਹੋਏ ਸਾਡੇ ਦਫ਼ਤਰਾਂ 'ਚ ਆ ਕੇ ਬਹਿ ਕੇ ਸਾਡੇ ਕਾਉਂਸਲਰਾਂ 'ਤੇ ਤਾਗ ਲਾਉਂਦੇ ਤਿੰਨ ਕਾਉਂਸਲਰ ਨੇ ਉਹ ਸਿਰਫ ਸਾਰਿਆਂ ਨੂੰ ਪਤਾ ਮਿੱਥੋਂ ਨਾਮ ਕਵਾਉਣ ਦੀ ਲੋੜ ਨਹੀਂ ਉਹਨਾਂ ਨੂੰ ਵੀ ਪਤਾ ਲੱਗਊਗਾ ਕਿਹਨੂੰ ਕਹਿੰਦਾ ਤੇ ਜਿੱਥੇ ਉਹ ਬਹਿੰਦੇ ਉਹਨਾਂ ਨੂੰ ਵੀ ਪਤਾ ਵੀ ਕਿਉਂ ਬਹਿੰਦੇ ਆ ਹਾਂ ਜੀ ਜਾ ਦੇਣਾ ਮੇਰਾ ਦੇਖੋ ਜਿਹੜਾ ਜਿੱਥੋਂ ਤੱਕ ਮੇਅਰ ਬਣਾਉਣ ਦਾ ਸਵਾਲ ਹੈ ਮੇਅਰ ਕਾਂਗਰਸ ਪਾਰਟੀ ਦਾ ਪ੍ਰੈਰੋਗੇਟਿਵ ਹੈ ਕਾਂਗਰਸ ਪਾਰਟੀ ਦੇ ਪ੍ਰਧਾਨ ਸਰ ਮੁਰਿੰਦਰ ਸਿੰਘ ਰਾਜਾ ਵੜਿੰਗ ਜੀ ਨੂੰ ਸਾਰੇ ਕਾਉਂਸਲਰ ਸਹਿਬਾਨ ਉਹਦੇ ਅਧਿਕਾਰ ਦਿੱਤੇ ਵੀ ਜੋ ਫੈਸਲਾ ਤੁਸੀਂ ਲਓ ਉਹਨਾਂ ਨੇ ਇੱਕ ਗੱਲ ਕਹੀ ਮੰਗੜ ਦਾ ਹਰੇਕ ਦਾ ਹੱਕ ਹੈ ਹਰੇਕ ਦੀ ਡਿਮਾਂਡ ਹੋਣੀ ਚਾਹੀਦੀ ਹੈ ਮੰਗਣਾ ਵੀ ਚਾਹੀਦਾ ਪਰ ਕਾਂਗਰਸ ਪਾਰਟੀ ਜੀ ਨੂੰ ਵੀ ਠੀਕ ਸਮਝੂਗੀ ਜੋ ਵੀ ਠੀਕ ਸਮਝੂ ਕਾਉਂਸਲਰਸ ਨਾਲ ਮੀਟਿੰਗ ਕਰਕੇ

ਐਮ ਸੀ ਸਹਿਬਾਨ ਤਕਰੀਬਨ ਸੀਗੇ 8:00 ਬਿਕੋ ਜਿਹੜੀ ਮਹੀਨਾਵਾਰ ਮੀਟਿੰਗ ਹੁੰਦੀ ਹੈ ਇਸ ਮੀਟਿੰਗ ਦਾ ਅਜੰਡਾ ਹੁੰਦਾ ਸਾਰੇ ਬੰਦੇ ਹਾਜ਼ਰ ਨਹੀਂ ਹੋ ਸਕਦੇ ਪਰ ਅਸੀਂ ਰਿਕੁਐਸਟ ਕਰਦੇ ਨੇ ਵੀ ਸਾਰੇ ਬੱਡੇ ਮੀਟਿੰਗ ਚ ਆਓ ਪਰ ਹੁਸ ਤਕਈ ਵਾਰ ਨਿੱਜੀ ਜੀਵਨ ਹੈ ਹਰ ਬੰਦੇ ਦੇ ਆਪਦੇ ਸਾਧਨ ਹੈ ਵਰਕਿੰਗ ਦੇ ਹੈ ਵਰਕਿੰਗ ਆਰਸ ਹੈ ਸਾਰੇ ਬੰਦੇ ਕਈ ਵਾਰ ਟਾਈਮ ਨਹੀਂ ਕੱਟ ਪੈਂਦੇ ਕਈ ਵਾਰ ਕੋਈ ਰਿਕੁਐਸਟ ਕਰ ਦਿਆ ਕਈ ਵਾਰ ਉਹ ਵੀ ਚੱਲ ਪੰਦੇ ਤੇ ਇਸ ਕਰਕੇ ਇਹ ਕਾਉਂਸਲਰ ਸਹਿਬਾਨ ਦਾ ਤੱਤ ਆਉਣਾ ਜਾਂ ਬਾਤਵਣਾ ਉਸ ਨਾਲ ਜ਼ਿਲ੍ਹਾ ਪਾਰ ਮੀਟਿੰਗ ਦੇ ਵਿੱਚ ਇਹ ਸੀ ਤਾਂ ਕੋਈ ਸਿੱਧਾ ਜਾਂ ਸਿੱਧੇ ਤੌਰ ਤੇ ਸੀ ਹਾਂ ਥੋੜੇ ਮਾਧਿਅਮ ਰਹੀ ਮੇਰੀ ਬੇਨਤੀ ਜ਼ਰੂਰ ਹੈ ਜੋ ਵੀ ਸਾਥੀ ਹਨ ਕਾਂਗਰਸ ਪਾਰਟੀ ਨਾਲ ਅਮਦਦੀ ਰੱਖਦੇ ਆ ਮੀਟਿੰਗ ਜ਼ਰੂਰ ਆਇਆ ਕਰਨ ਇਹੀ ਰਾਜਾ ਬੜੀ ਜੀ ਦਾ ਸਾਨੂੰ ਕਿਸ਼ਾ ਨਿਰਦੇਸ਼ ਹੈ ਤੇ ਇਹੀ ਸਾਡਾ ਮੰਤਵ ਹੈ ਜ਼ਿਲ੍ਹੇ ਦੀ ਮੀਟਿੰਗ ਸਾਡੇ ਕੋਲ 27 28 ਐਮਸੀ ਜੀ ਮੇਰ 100% ਕਾਂਗਰਸ ਦਾ ਬਣੂਗਾ ਮੈਂ ਹੰਕਾਰ ਨਾਲ ਨਹੀਂ ਕਹਿੰਦਾ ਤੁਹਾਨੂੰ ਯਾਦ ਹੋਊਗਾ ਜਦੋਂ ਦਿੱਤੂ ਵਾਲਿਆਂ ਦੇ ਖਿਲਾਫ ਤੇ ਰਾਸ਼ਨ ਤਾੜ ਕੱਟਣ ਦੇਖਲਾ ਤੁਸੀਂ ਸੈਕਟਰੀਏਟ ਚ ਇੱਕ ਵਾਰ ਮੇਰੀ ਇੰਟਰਵਿਊ ਕੀਤੀ ਸੀ ਸ਼ਾਇਦ ਉਦੋਂ ਜੋ ਬਾਹਰ ਆਏ ਸੀ ਮੈਂ ਤੁਹਾਨੂੰ ਉੱਤੇ ਵੀ ਯਕੀਨ ਨਾਲ ਕਿਹਾ ਸੀ ਵੀ ਜੋ ਉਸ ਸਮੇਂ ਦੇ ਮੇਅਰ ਨੇ ਇਹਨਾਂ ਦਾ ਲੈਣਾ ਤੈ ਹੈ ਮੈਂ ਅੱਜ ਵੀ ਤੁਹਾਨੂੰ ਯਕੀਨ ਨਾਲ ਕਹਿ ਸਕਦਾ ਹੰਕਾਰ ਨਾਲ ਨਹੀਂ ਯਕੀਨ ਨਾਲ ਕਿ ਮੇਅਰ ਹਰ ਕੀਮਤ ਤੇ ਕਾਂਗਰਸ ਪਾਰਟੀ ਦਾ ਬਣੂਗਾ ਕਿਉਂਕਿ ਕਾਂਗਰਸ ਪਾਰਟੀ ਹੀ ਹੈ ਜਿਹਦੇ ਕੋਲੇ ਬਹੁਮਤ ਹੈ ਔਰ ਮੈਨੂੰ ਕਾਂਗਰਸ ਪਾਰਟੀ ਦੇ ਕਾਉਂਸਲਰਸ ਤੇ ਇੰਨਾ ਵੱਡਾ ਯਕੀਨ ਹੈ ਕਿ ਉਹ ਰਾਜਾ ਵੜਿੰਗ ਜੀ ਤੇ ਕਾਂਗਰਸ ਪਾਰਟੀ ਦੀ ਤੇ ਮੇਰੀ ਆਵਾਜ਼ ਨੂੰ ਕਦੇ ਮੋੜਨਗੇ ਨਹੀਂ ਜਿੱਥੇ ਕਹਾਂਗੇ ਜਿਹਨੂੰ ਪਾਰਟੀ ਕਹੂ ਵੀ ਜਿਹਨੂੰ ਪਾਰਟੀ ਨੇ ਸਹਿਮਤੀ ਦਿੱਤੀ ਕਾਉਂਸਲਰਸ ਨਾਲ ਰਹਿ ਕਰਕੇ ਉਸੇ ਨੂੰ ਹੀ ਵੋਟ ਪਾ ਦੇ ਕਾਉਂਸਲਰ ਸਾਰੇ ਮੇਅਰ ਬਣਾਉਣ ਦੇ ਕਾਂਗਰਸ ਪਾਰਟੀ ਦੇ ਚਾਰਜਪ੍ਰਿੰਸੀਪਲ ਅੱਗੇ ਗਏ ਦਸੇਦਨ ਇਹ ਗੱਲ ਲੱਗੋ ਉਹ ਉਹ ਮੇਰਾ ਨਿੱਜੀ ਫਰਕ ਸੀ ਬਤੌਰ ਜ਼ਿਲ੍ਹੇ ਦਾ ਪ੍ਰਧਾਨ ਹੋਣ ਦੇ ਨਾਤੇ ਕਿਉਂਕਿ ਮੈਨੂੰ ਇਸ ਗੱਲ ਦੀ ਚਰਚਾ ਆਈ ਸੀ ਵੀ ਮੇਰ ਜੋ ਆਪਣੇ ਕਮਿਸ਼ਨਰ ਨਗਰ ਨਿਗਮ ਨੇ ਉਹਨਾਂ ਨੇ ਸਰਕਾਰ ਨੂੰ ਚਿੱਠੀ ਲੱਤੀ ਮੇਰ ਵੀ ਚੋਣ ਕਰਨ ਵਾਸਤੇ ਤਾਂ ਮੈਂ ਆਪਣਾ ਫਰਜ਼ ਨਿਭਾਇਆ ਮੈਂ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਬੜਿੰਡੀ ਨਾਲ ਗੱਲ ਕੀਤੀ ਗੱਲ ਕਰਕੇ ਉਹਨਾਂ ਨੂੰ ਬੇਨਤੀ ਕੀਤੀ ਵੀ ਤੁਸੀਂ ਆਓ ਕੌਂਸਲਰ ਸਾਹਿਬ ਨਾਲ ਇੱਕ ਮੀਟਿੰਗ ਕਰੋ ਉਹਨਾਂ ਨੇ ਉਸੇ ਦਿਨ ਮੈਂ ਗੱਲ ਸਵੇਰੇ 10:00 ਵਜੇ ਕੀਤੀ ਹੈ ਸ਼ਾਮ ਨੂੰ 5:30 ਵਜੇ ਕੌਂਸਲਰ ਸਾਹਿਬ ਨੇ ਮੀਟਿੰਗ ਕੀਤੀ ਉਹਨਾਂ ਦੇ ਵਿਚਾਰ ਸੁਨੇ ਉਹਨਾਂ ਦੀ ਗੱਲ ਸੁਣੀ ਗੱਲ ਸੁਣਨ ਤੋਂ ਬਾਅਦ ਸਰਬਸੰਮਤੀ ਨਾਲ ਸਮੂਹ ਕੌਂਸਲਰ ਸਾਹਿਬਾਨ ਨੇ ਜਿੰਨੇ ਉੱਥੇ ਹਾਜ਼ਰ ਸੀ ਤਕਰੀਬਨ 24-25 ਰਾਜਦਸੀ ਇੱਕ ਦੋ ਬਾਹਰ ਗਏ ਸੀ ਕੋਈ ਪ੍ਰੋਬਲਮ ਸੀ ਤਾਂ ਉਹਨਾਂ ਨੇ ਸੰਮਤੀ ਨਾਲ ਉੱਥੇ ਅਖਤਿਆਰ ਰਾਜਾ ਪ੍ਰਿੰਸੀ ਨੂੰ ਦਿੱਤੇ ਵੀ ਜੀਤੇ ਵੀ ਕਾਂਗਰਸ ਪਾਰਟੀ ਹੱਥ ਰੱਖੂ ਅਸੀਂ ਸਾਰੇ ਉਹਦੇ ਨਾਲ ਬਹੁਤ ਬਹੁਤ ਧੰਨਵਾਦ ਜੀ ਥੈਂਕ ਯੂ ਤੁਸੀਂ ਸਾਰੇ ਆਏ ਯਾਰ ਯਾ ਲੈ